ਝੋਨੇ ਦੀ ਫਸਲ ਲੱਗੀ ਨੂੰ ਚਾਲੀ ਤੋਂ ਪੰਤਾਲੀ ਦਿਨ ਹੋਏ ਨੇ। ਬਹੁਤ ਸਾਰੇ ਕਿਸਾਨ ਝੋਨੇ ਦੀ ਫਸਲ ਵਿੱਚ ਪੱਤਾ ਲਪੇਟ ਸੁੰਡੀ ਦੇ ਲਈ ਜਾਂ ਫਿਰ ਗੋਭ ਦੀ ਸੁੰਡੀ ਦੇ ਲਈ ਪਦਾਨ, ਰੀਜੈਂਟ, ਫਰਟੇਰਾ ਵਰਗੀਆਂ ਦਵਾਈਆਂ ਵਰਤ ਰਹੇ ਨੇ ਜਾਂ ਫਿਰ ਇਹਨਾਂ ਸੁੰਡੀਆਂ ਤੋਂ ਬਚਾਅ ਦੇ ਲਈ ਦਵਾਈ ਦੀ ਸਪਰੇਅ ਵੀ ਕਰ ਰਹੇ ਨੇ। ਇਸ ਸਮੇਂ ਇਹਨਾਂ ਸੁੰਡੀਆਂ ਤੋਂ ਬਚਾਅ ਦੇ ਲਈ ਕੋਈ ਸਪਰੇਅ ਕਰਨ ਦੀ ਜ਼ਰੂਰਤ ਹੈ, ਕਿਸੇ ਦਾਣੇਦਾਰ ਦਵਾਈ ਵਰਤਣ ਦੀ ਜ਼ਰੂਰਤ ਹੈ ਜਾਂ ਨਹੀਂ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੋ ਵੀ ਕਿਸਾਨ ਵੀਰ ਪਹਿਲੀ ਵਾਰ ਚੈਨਲ ਦੇ ਉੱਤੇ ਵਿਜ਼ਿਟ ਕਰ ਰਹੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਜਿਹੜੀ ਹਰ ਵੀਡੀਓ ਹੈ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਹੈ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਨੱਬੇ ਪਰਸੈਂਟ ਕਿਸਾਨ ਇਹੋ ਜਿਹੇ ਨੇ ਜਿਹੜੇ ਆਪਣੀ ਫਸਲ ਨੂੰ ਦੇਖ ਕੇ ਨਹੀਂ, ਸਗੋਂ ਦੂਸਰੇ ਕਿਸਾਨਾਂ ਨੂੰ ਦੇਖ ਕੇ ਆਪਣੀ ਫਸਲ ਦੇ ਵਿੱਚ ਦਵਾਈਆਂ ਵਰਤਦੇ ਨੇ ਜਾਂ ਕੋਈ ਸਪਰੇਅ ਕਰਦੇ ਨੇ। ਜੇ ਨਾਲ ਵਾਲੇ ਗੁਆਂਢੀ ਨੇ ਪਦਾਨ ਪਾ ਦਿੱਤੀ ਤਾਂ ਆਪਣੀ ਫਸਲ ਦੇ ਵਿੱਚ ਭਾਵੇਂ ਜ਼ਰੂਰਤ ਹੋਵੇ ਭਾਵੇਂ ਨਾ ਹੋਵੇ, ਕਿਸਾਨ ਦੇਖੋ ਦੇਖ ਜ਼ਰੂਰ ਦਵਾਈ ਪਾਵੇਗਾ। ਇਹ ਜਿਹੜੀ ਭੇਡ ਚਾਲ ਹੈ, ਇਹ ਕਿਸਾਨਾਂ ਨੂੰ ਬੜੀ ਮਹਿੰਗੀ ਪੈਂਦੀ ਹੈ। ਦੇਖੋ ਦੇਖ ਆਪਾਂ ਆਪਣੇ ਲਾਗਤ ਖਰਚੇ ਵਧਾ ਲੈਂਦੇ ਹਾਂ, ਭਾਵੇਂ ਕਿਸੇ ਦਵਾਈ ਦੀ ਜ਼ਰੂਰਤ ਹੈ ਅਤੇ ਭਾਵੇਂ ਨਾ ਹੈ, ਕਿਉਂਕਿ ਸਾਡੇ ਗੁਆਂਢੀ ਨੇ ਸਪਰੇਅ ਕੀਤੀ ਹੈ, ਦਵਾਈ ਵਰਤੀ ਹੈ, ਇਸ ਲਈ ਅਸੀਂ ਵੀ ਪਿੱਛੇ ਨਹੀਂ ਰਹਿਣਾ, ਅਸੀਂ ਵੀ ਦਵਾਈ ਪਾਵਾਂਗੇ। ਝੋਨੇ ਦੀ ਫਸਲ ਹੁਣ ਚਾਲੀ, ਪੰਤਾਲੀ, ਪੰਜਾਹ ਦਿਨ ਦੀ ਹੋਈ ਹੈ ਅਤੇ ਕਿਸਾਨ ਝੋਨੇ ਦੀ ਫਸਲ ਦੇ ਵਿੱਚ ਪੱਤਾ ਲਪੇਟ ਸੁੰਡੀ ਅਤੇ ਗੋਭ ਦੀ ਸੁੰਡੀ ਦੀ ਸਪਰੇਅ ਕਰ ਰਹੇ ਨੇ ਜਾਂ ਪਦਾਨ, ਰੀਜੈਂਟ, ਫਰਟੇਰਾ ਵਰਗੀਆਂ ਦਾਣੇਦਾਰ ਦਵਾਈਆਂ ਕਿਸਾਨਾਂ ਦੇ ਵੱਲੋਂ ਵਰਤੀਆਂ ਜਾ ਰਹੀਆਂ ਨੇ। ਜ਼ਿਆਦਾਤਰ ਕਿਸਾਨਾਂ ਨੂੰ ਇਹ ਪਤਾ ਕਿ ਇਸ ਵੇਲੇ ਗੋਭ ਦੀ ਸੁੰਡੀ ਜਾਂ ਫਿਰ ਪੱਤਾ ਲਪੇਟ ਸੁੰਡੀ ਝੋਨੇ ਦੀ ਫਸਲ ਦਾ ਕੋਈ ਵੱਡਾ ਨੁਕਸਾਨ ਨਹੀਂ ਕਰ ਸਕਦੀ। ਇਸ ਵੇਲੇ ਫਸਲ ਦੇ ਉੱਤੇ ਜੇ ਇਸ ਤਰ੍ਹਾਂ ਦਾ ਕੋਈ ਅਟੈਕ ਆਉਂਦਾ ਵੀ ਆ ਤਾਂ ਜਿਹੜੀ ਫਸਲ ਉਹਦੀ ਭਰਪਾਈ ਆਪਣੇ ਆਪ ਕਰ ਲੈਂਦੀ ਆ। ਇਹਦੇ ਵਾਸਤੇ ਆਪਾਂ ਨੂੰ ਕੋਈ ਸਪਰੇਅ ਵਗੈਰਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਇਹ ਗੱਲ ਜ਼ਿਆਦਾਤਰ ਕਿਸਾਨ ਚੰਗੀ ਤਰ੍ਹਾਂ ਜਾਣਦੇ ਨੇ, ਉਹਨਾਂ ਦਾ ਪਿਛਲੇ ਸਾਲਾਂ ਦਾ ਇਹਦੇ ਵਿੱਚ ਤਜਰਬਾ ਵੀ ਹੈ ਬਹੁਤ ਸਾਰੇ ਕਿਸਾਨਾਂ ਦਾ। ਪਰ ਫਿਰ ਵੀ ਜ਼ਿਆਦਾ ਕਿਸਾਨ ਹੁਣ ਤੋਂ ਹੀ ਝੋਨੇ ਦੀ ਫਸਲ ਦੇ ਵਿੱਚ ਇਹਨਾਂ ਦਵਾਈਆਂ ਦੀ ਵਰਤੋਂ ਕਰ ਰਹੇ ਨੇ।
ਬਹੁਤੇ ਕਿਸਾਨ ਤਾਂ ਇਹੋ ਜਿਹੇ ਵੀ ਨੇ ਜਿਹੜੇ ਦਾਣੇਦਾਰ ਦਵਾਈਆਂ ਝੋਨੇ ਦੇ ਵਿੱਚ ਤਾਕਤ ਦੇ ਤੌਰ 'ਤੇ ਵਰਤ ਰਹੇ ਨੇ, ਫਟਾਰੇ ਦੇ ਲਈ, ਵਧੀਆ ਟਿਲਰਿੰਗ ਦੇ ਲਈ ਇਹਨਾਂ ਦਵਾਈਆਂ ਦੀ ਵਰਤੋਂ ਕਰ ਰਹੇ ਨੇ। ਭਾਵੇਂ ਇਹਨਾਂ ਦਵਾਈਆਂ ਦਾ ਫਟਾਰੇ ਦੇ ਵਾਸਤੇ ਟਿਲਰਿੰਗ ਦੇ ਨਾਲ ਕੋਈ ਸੰਬੰਧ ਹੈਗਾ ਅਤੇ ਭਾਵੇਂ ਨਾ ਹੈ, ਪਰ ਫਿਰ ਵੀ ਬਹੁਤੇ ਕਿਸਾਨ ਦੇਖਾ ਦੇਖ ਇਹਨਾਂ ਦਵਾਈਆਂ ਦੀ ਵਰਤੋਂ ਧੜਾ ਧੜ ਝੋਨੇ ਦੇ ਵਿੱਚ ਕਰ ਰਹੇ ਨੇ। ਹੁਣ ਪੱਤਾ ਲਪੇਟ ਸੁੰਡੀ ਦਾ ਅਟੈਕ ਝੋਨੇ ਦੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ ਜਾਂ ਫਿਰ ਲੰਮਾ ਸਮਾਂ ਲੈਣ ਵਾਲੀਆਂ ਜਿਹੜੀਆਂ ਕਿਸਮਾਂ ਨੇ, ਉਹਨਾਂ ਦੇ ਵਿੱਚ ਸੱਠ ਦਿਨ ਤੋਂ ਬਾਅਦ ਜਾ ਕੇ ਕੋਈ ਨੁਕਸਾਨ ਕਰ ਸਕਦਾ। ਉਸ ਤੋਂ ਪਹਿਲਾਂ ਜੇਕਰ ਅਟੈਕ ਆਉਂਦਾ ਵੀ ਹੈ ਤਾਂ ਫਸਲ ਦੇ ਉੱਤੇ ਕੋਈ ਵੀ ਸਪਰੇਅ ਕਰਨ ਦੀ ਜ਼ਰੂਰਤ ਛੇਤੀ ਕੀਤੇ ਨਹੀਂ ਪੈਂਦੀ, ਨਾ ਹੀ ਕੋਈ ਦਵਾਈ ਪਾਉਣ ਦੀ ਲੋੜ ਪੈਂਦੀ ਹੈ, ਕਿਉਂਕਿ ਫਸਲ ਉਹਦੀ ਭਰਪਾਈ ਆਪਣੇ ਆਪ ਕਰ ਲੈਂਦੀ ਹੈ। ਜ਼ਿਆਦਾ ਸਰਾਟੇਦਾਰ ਬਾਰਿਸ਼ ਹੋ ਜਾਵੇ ਤਾਂ ਸਾਰੀ ਦੀ ਸਾਰੀ ਪੱਤਾ ਲਪੇਟ ਜਿਹੜੀ ਆਪਣੇ ਆਪ ਸਾਫ਼ ਹੋ ਜਾਂਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ। ਇਸੇ ਤਰ੍ਹਾਂ ਗੋਭ ਦਾ ਕੀੜਾ ਪੰਤਾਲੀ ਪੰਜਾਹ ਦਿਨ ਦੀ ਫਸਲ ਦੇ ਵਿੱਚ ਕੋਈ ਵੱਡਾ ਨੁਕਸਾਨ ਨਹੀਂ ਕਰ ਸਕਦਾ। ਬਹੁਤ ਥੋੜ੍ਹੇ ਬੂਟਿਆਂ 'ਤੇ ਇਹਦਾ ਅਟੈਕ ਹੁੰਦਾ। ਵੇਖਣ ਨੂੰ ਭਾਵੇਂ ਆਪਾਂ ਨੂੰ ਗੋਭਾ ਗੋਭਾਂ ਜ਼ਿਆਦਾ ਸੁੱਕੀਆਂ ਦਿਖਾਈ ਦੇਣ, ਪਰ ਜ਼ਿਆਦਾ ਅਟੈਕ ਨਹੀਂ ਹੁੰਦਾ। ਇਹ ਵੀ ਜਿਹੜਾ ਜ਼ਿਆਦਾਤਰ ਵੱਟਾਂ ਦੇ ਆਲੇ ਦੁਆਲੇ ਦਿਖਾਈ ਦਿੰਦਾ। ਜੇਕਰ ਆਪਾਂ ਖੇਤ ਦੇ ਵਿੱਚ ਵੜ ਕੇ ਦੇਖਾਂਗੇ ਤਾਂ ਅਟੈਕ ਬਹੁਤ ਘੱਟ ਇਹਨਾਂ ਦਿਨਾਂ ਦੇ ਵਿੱਚ ਦਿਖਾਈ ਦਿੰਦਾ। ਫਿਰ ਵੀ ਚਲੋ ਜੇਕਰ ਆਪਾਂ ਨੂੰ ਅਟੈਕ ਜ਼ਿਆਦਾ ਮਾਤਰਾ ਦੇ ਵਿੱਚ ਦਿਖਾਈ ਦਿੰਦਾ ਹੋਵੇ ਤਾਂ ਵੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਜੇਕਰ ਪੰਜ ਪਰਸੈਂਟ ਗੋਭਾਂ ਸ ਦਿਖਾਈ ਦੇਣ, ਸੁੱਕੀਆਂ ਦਿਖਾਈ ਦੇਣ, ਤਾਂ ਹੀ ਆਪਾਂ ਗੋਭ ਦੀ ਸੁੰਡੀ ਬਾਰੇ ਕੋਈ ਆਪਾਂ ਸਪਰੇਅ ਕਰਨ ਦੀ ਲੋੜ ਹੈ। ਇਸੇ ਤਰ੍ਹਾਂ ਦਸ ਪਰਸੈਂਟ ਤੱਕ ਜੇਕਰ ਪੱਤਾ ਲਪੇਟ ਸੁੰਡੀ ਦਾ ਜਿਹੜਾ ਅਟੈਕ ਪੱਤਿਆਂ 'ਤੇ ਦਿਖਾਈ ਦੇਵੇ ਤਾਂ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਹੈ। ਪਰ ਇੰਨੀ ਮਾਤਰਾ ਦੇ ਵਿੱਚ ਅਟੈਕ ਪੱਤਾ ਲਪੇਟ ਸੁੰਡੀ ਦਾ ਤਕਰੀਬਨ ਇਹਨਾਂ ਦਿਨਾਂ ਦੇ ਵਿੱਚ ਨਹੀਂ ਹੁੰਦਾ। ਪੱਤਾ ਲਪੇਟ ਸੁੰਡੀ ਦਾ ਅਟੈਕ ਆਪਾਂ ਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਜਿਹੜੇ ਪੱਤੇ ਆਪਾਂ ਚਿੱਟੇ ਪੱਤੇ 'ਜੇ ਦੇਖ ਕੇ ਆਪਾਂ ਅਟੈਕ ਬਾਰੇ ਦਿਖਾਈ ਆਪਾਂ ਨੂੰ ਅਟੈਕ ਬਾਰੇ ਪਤਾ ਚੱਲਦਾ, ਪਰ ਉਸ ਵੇਲੇ ਨੂੰ ਅਟੈਕ ਤਾਂ ਕਈ ਵਾਰੀ ਖਤਮ ਹੋ ਚੁੱਕਿਆ ਹੁੰਦਾ। ਸੋ ਪੱਤਾ ਲਪੇਟ ਸੁੰਡੀ ਦਾ ਅਟੈਕ ਦੇਖ ਕੇ ਕਿਸਾਨ ਸਭ ਤੋਂ ਵੱਧ ਘਬਰਾਉਂਦਾ। ਹਾਲਾਂਕਿ ਪੱਤਾ ਲਪੇਟ ਸੁੰਡੀ ਝੋਨੇ ਦਾ ਕੋਈ ਬਹੁਤ ਵੱਡਾ ਨੁਕਸਾਨ ਨਹੀਂ ਕਰ ਸਕਦੀ। ਇਹਦਾ ਨੁਕਸਾਨ ਜਦੋਂ ਹੋਣਾ ਫਸਲ ਦੇ ਨਿਸਾਰੇ ਦੇ ਨੇੜੇ ਤੇੜੇ ਜਾ ਕੇ ਹੁੰਦਾ, ਉਸ ਵੇਲੇ ਨੁਕਸਾਨ ਹੋ ਸਕਦਾ। ਜੇ ਪੱਤਾ ਝੰਡਾ ਪੱਤਾ ਜਿਹੜਾ ਆਪਣਾ ਨੁਕਸਾਨਿਆ ਜਾਵੇ ਤਾਂ ਨੁਕਸਾਨ ਹੋ ਸਕਦਾ। ਉਸ ਤੋਂ ਪਹਿਲਾਂ ਜਿਹੜਾ ਕੋਈ ਨੁਕਸਾਨ ਹੁੰਦਾ ਲਗਭਗ ਉਹਦੀ ਭਰਪਾਈ ਹੋ ਜਾਂਦੀ ਹੈ। ਇਸੇ ਤਰ੍ਹਾਂ ਗੋਭ ਦੀ ਸੁੰਡੀ ਦੀ ਆਪਾਂ ਗੱਲ ਕਰ ਲਈਏ, ਗੋਭ ਦੀ ਸੁੰਡੀ ਦਾ ਅਟੈਕ ਜੇ ਪੰਜ ਪਰਸੈਂਟ ਗੋਭਾਂ ਸੁੱਕੀਆਂ ਦਿਖਾਈ ਦੇਣ ਫੇਰ ਹੀ ਆਪਾਂ ਨੂੰ ਸਪਰੇਅ ਕਰਨ ਦਾ ਕੋਈ ਤਰਕ ਬਣਦਾ, ਨਹੀਂ ਤਾਂ ਸਪਰੇਅ ਦਾ ਜਿਹੜਾ ਖਰਚਾ ਜ਼ਿਆਦਾ ਪੈ ਜੂ, ਫਾਇਦਾ ਉਹਦਾ ਘੱਟ ਹੋਣਾ। ਵੈਸੇ ਵੀ ਪਰਮਲ ਝੋਨੇ ਦੀਆਂ ਜਿਹੜੀਆਂ ਹੁਣ ਕਿਸਮਾਂ ਦੇ ਵਿੱਚ ਸੁੰਡੀ ਦਾ ਜਿਹੜਾ ਗੋਭ ਦੀ ਸੁੰਡੀ ਦਾ ਅਟੈਕ ਘੱਟ ਹੁੰਦਾ, ਪਰ ਬਾਸਮਤੀ ਕਿਸਮਾਂ ਦੇ ਵਿੱਚ ਗੋਭ ਦੇ ਜਿਹੜੇ ਕੀੜੇ ਦਾ ਹਮਲਾ ਹੁੰਦਾ।
ਇਸ ਕਰਕੇ ਪਰਮਲ ਕਿਸਮਾਂ ਦੇ ਵਿੱਚ ਗੋਬ ਦਾ ਅਟੈਕ ਜਿਹੜਾ ਕਾਫੀ ਘੱਟ ਆਉਂਦਾ, ਇਹਦੇ ਲਈ ਜ਼ਿਆਦਾ ਆਪਾਂ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਸ ਵਾਸਤੇ ਹੁਣ ਤੋਂ ਹੀ ਆਪਾਂ ਪੱਤਾ ਲਪੇਟ ਸੁੰਡੀ ਜਾਂ ਗੋਭ ਦੀ ਸੁੰਡੀ ਦੇ ਲਈ ਕਿਸੇ ਦਵਾਈ ਦੀ ਸਪਰੇਅ ਕਰਨ ਦੀ ਲੋੜ ਨਹੀਂ, ਨਾ ਹੀ ਕੋਈ ਬਾਹਲੀਆਂ ਆਪਾਂ ਨੂੰ ਜ਼ਿਆਦਾ ਦਾਣੇਦਾਰ ਦਵਾਈਆਂ ਵਰਤਣ ਦੀ ਲੋੜ ਹੈ। ਜੇਕਰ ਬਹੁਤ ਜ਼ਿਆਦਾ ਜ਼ਰੂਰਤ ਦਿਖਾਈ ਦੇਵੇ, ਦਸ ਪਰਸੈਂਟ ਅਟੈਕ ਪੱਤਾ ਲਪੇਟ ਸੁੰਡੀ ਦਾ, ਪੰਜ ਪਰਸੈਂਟ ਅਟੈਕ ਜਿਹੜਾ ਗੋਭ ਦੇ ਕੂੜੇ ਕੀੜੇ ਦਾ ਹੋਵੇ, ਤਾਂ ਹੀ ਆਪਾਂ ਨੂੰ ਕੋਈ ਸਪਰੇਅ ਬਾਰੇ ਸੋਚਣ ਦੀ ਜ਼ਰੂਰਤ ਹੈ, ਨਹੀਂ ਤਾਂ ਫਿਲਹਾਲ ਕੋਈ ਸਪਰੇਅ ਕਰਨ ਦੀ ਹਾਲੇ ਆਪਾਂ ਨੂੰ ਲੋੜ ਨਹੀਂ। ਆਪਣੀ ਫਸਲ ਨੂੰ ਆਪਾਂ ਧਿਆਨ ਨਾਲ ਦੇਖੋ, ਗੋਭ ਦੀ ਸੁੰਡੀ ਵੱਟਾਂ ਦੇ ਆਲੇ ਦੁਆਲੇ ਜ਼ਿਆਦਾ ਅਟਾਈ ਉਹਦਾ ਅਟੈਕ ਦਿਖਾਈ ਦਿੰਦਾ। ਉਹਨੂੰ ਆਪਾਂ ਦੇਖ ਕੇ ਅੰਦਾਜ਼ਾ ਲਾਉਣਾ ਠੀਕ ਨਹੀਂ ਵੀ ਗੇ ਗੋਭ ਦੇ ਵਿੱਚ ਜਿਹੜਾ ਪੱਤਾ ਲਪੇਟ ਸੁੰਡੀ ਦਾ ਹਮਲਾ ਹੋ ਗਿਆ। ਸੋ ਕਿਸਾਨ ਦੋਸਤੋ, ਆਪਣੇ ਖੇਤ ਦਾ ਚੰਗੀ ਤਰ੍ਹਾਂ ਨਿਰੀਖਣ ਕਰੋ। ਜੇਕਰ ਅਟੈਕ ਜ਼ਿਆਦਾ ਮਾਤਰਾ 'ਚ ਦਿਖਾਈ ਦਿੰਦਾ ਹੈ, ਫੇਰ ਹੀ ਕੋਈ ਸਪਰੇਅ ਵਗੈਰਾ ਬਾਰੇ ਸੋਚਣ ਦੀ ਲੋੜ ਹੈ, ਨਹੀਂ ਤਾਂ ਬਿਨਾਂ ਮਤਲਬ ਇੱਕ ਦੂਜੇ ਨੂੰ ਦੇਖ ਕੇ ਆਪਾਂ ਨੂੰ ਦਵਾਈਆਂ ਨਹੀਂ ਵਰਤਣੀਆਂ ਚਾਹੀਦੀਆਂ। ਇਸ ਤਰ੍ਹਾਂ ਦਵਾਈਆਂ ਵਰਤਣ ਦੇ ਨਾਲ ਲਾਗਤ ਖਰਚਿਆਂ ਦੇ ਨਾਲ ਨਾਲ ਮਿੱਤਰ ਕੀੜਿਆਂ ਦਾ ਵੀ ਨੁਕਸਾਨ ਹੁੰਦਾ, ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਆ ਉਹ ਵੀ ਪ੍ਰਭਾਵਿਤ ਹੁੰਦੀ ਹੈ। ਇਸ ਲਈ ਬਿਨਾਂ ਜ਼ਰੂਰਤ ਤੋਂ ਖੇਤ ਦੇ ਵਿੱਚ ਜ਼ਹਿਰਾਂ ਪਾਉਣੀਆਂ ਕਿਸੇ ਵੀ ਤਰ੍ਹਾਂ ਠੀਕ ਨਹੀਂ, ਉਹਦਾ ਨੁਕਸਾਨ ਹੁੰਦਾ, ਫਾਇਦਾ ਨਹੀਂ ਹੁੰਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।